ਦੋ ਧੜਿਆਂ ਦੇ ਚਲਦਿਆਂ ਨਗਰ ਕੌਂਸਲ ਨੂੰ ਨਵਾਂ ਪ੍ਰਧਾਨ ਨਹੀਂ ਮਿਲਿਆ। TarnTaran ਨਗਰ ਕੌਂਸਲ ਦੇ ਪ੍ਰਧਾਨ ਅਤੇ ਮੀਤ ਪ੍ਰਧਾਨ ਦੀ ਚੋਣ ਮੁਲਤਵੀ ਹੋਈ ਹੈ। ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ TarnTaran ਦੇ ਸਮਰਥਕਾਂ ਕੌਂਸਲਰਾਂ ਨੇ ਬਹੁਮਤ ਹੋਣ ਦੇ ਬਾਵਜੂਦ ਨਿਰਪੱਖ ਚੋਣ ਨਾ ਹੋਣ ਦੇ ਕਥਿਤ ਦੋਸ਼ ਲਗਾਏ ਹਨ। ਉਹਨਾਂ ਦਾ ਕਹਿਣਾ ਹੈ ਕਿ ਮਸਾਂ ਹੀ ਦਸ ਸਾਲ ਬਾਅਦ TarnTaran ਨਗਰ ਕੌਂਸਲ ਦਾ ਪ੍ਰਧਾਨ ਮਿਲਣ ਜਾ ਰਿਹਾ ਸੀ, ਲੇਕਿਨ ਅਜਿਹਾ ਨਹੀਂ ਹੋ ਸਕਿਆ। ਚੋਣ ਹੋਣ ਤੋਂ ਕੁਝ ਘੰਟੇ ਪਹਿਲਾਂ ਹੀ ਚੋਣ ਮੁਲਤਵੀ ਕਰ ਦਿੱਤੀ।
ਉਹ ਵੇਖੋ ਜੀ, ਇਹ ਤੇ ਉੱਪਰੋਂ ਜੋ ਫੈਸਲਾ ਵਾ, ਜਿਨ੍ਹਾਂ ਨੇ ਚੋਣ ਚੋਣ ਕਰਵਾਉਣੀ ਸੀ ਉਹਨਾਂ ਨੂੰ ਪਤਾ ਵਾ ਵੀ ਕਿਉਂ ਹੋਈ ਹੈ। ਵੈਸੇ ਐਸ ਡੀ ਐਮ ਸਾਹਿਬ ਕਹਿੰਦੇ ਕਿ ਉਹਨਾਂ ਦੀ ਡਿਊਟੀ ਜਿਹੜੀ ਆ ਉਹ ਹਾਈ ਕੋਰਟ ਦੇ ਵਿੱਚ ਚੰਡੀਗੜ੍ਹ ਉਹਨਾਂ ਨੂੰ ਜ਼ਰੂਰੀ ਜਾਣਾ ਪੈ ਗਿਆ ਤੇ ਉਹਦਾ ਕਰਕੇ ਜਿਹੜਾ ਵਾ ਇਲੈਕਸ਼ਨ ਅੱਗੇ ਕਰਨੀ ਪਈ ਆ। ਹੁਣ ਦੇਖੋ ਨਵੀਂ ਡੇਟ ਆਏਗੀ ਤੇ ਉਦੋਂ ਇਲੈਕਸ਼ਨ ਹੋਏਗੀ।
ਸਰ, ਦੱਬੀ ਆਵਾਜ਼ ਕੌਂਸਲਰਾਂ ਵੱਲੋਂ ਕਿਹਾ ਜਾ ਰਿਹਾ ਕਿ ਲਾਲਜੀਤ ਸਿੰਘ ਭੁੱਲਰ ਮੰਤਰੀ ਸਾਹਿਬ ਦੀ ਦਖਲਅੰਦਾਜ਼ੀ ਆ, ਮੋਟੀਆਂ ਰਕਮਾਂ ਦਾ ਵਿੱਚ ਦੋਸ਼ ਲਗਾਇਆ ਗਿਆ, ਉਹਦੇ ਬਾਰੇ ਕੁਛ ਨਹੀਂ ਕਹੋਗੇ?
ਵੇਖੋ ਜੀ, ਮੈਂ ਲਾਲਜੀਤ ਸਿੰਘ ਭੁੱਲਰ ਦਾ ਕੋਈ ਦਖਲਅੰਦਾਜ਼ੀ ਦਾ ਕੰਮ ਬਣਦਾ ਤੇ ਨਹੀਂ ਗਾ, ਕਿਉਂਕਿ ਤੇ ਜਿਹੜਾ ਵਾ ਨਗਰ ਕੌਂਸਲ ਦੇ ਜੇ ਐਮ ਸੀ ਚੁਣੇ ਆ ਉਹ ਲੋਕਾਂ ਨੇ ਚੁਣੇ ਆ, ਤੇ ਹੁਣ ਜਿਹੜਾ ਅਹੁਦੇਦਾਰ ਚੁਣਨੇ ਆ, ਪ੍ਰਧਾਨ ਮੀਤ ਪ੍ਰਧਾਨ, ਉਹ ਐਮ ਸੀਆਂ ਨੇ ਚੁਣਨੇ ਆ। ਸੋ ਨਾ ਹੀ ਕੋਈ ਮੇਰਾ ਵਿੱਚ ਦਖਲਅੰਦਾਜ਼ੀ ਦਾ ਬਣਦਾ ਵਾ ਤੇ ਨਾ ਹੀ ਲਾਲਜੀਤ ਭੁੱਲਰ ਦਾ ਬਣਦਾ ਵਾ। ਸੋ ਮੈਂ ਜੇ ਕੋਈ ਕਹਿੰਦੇ ਨੇ ਵੀ ਦਖਲਅੰਦਾਜ਼ੀ, ਤੁਸੀਂ ਉਹਨਾਂ ਕੋਲ ਪੁੱਛੋ ਵੀ ਕੀ ਦਖਲਅੰਦਾਜ਼ੀ ਕਰ ਰਹੇ, ਕਿਉਂ ਕਰ ਰਹੇ ਨੇ। ਸੋ ਮੈਨੂੰ ਤੇ ਜਿਹੜਾ ਵਾ ਕੋਈ ਸਾਡਾ ਦਖਲਅੰਦਾਜ਼ੀ ਕਰਨਾ ਕੋਈ ਬਣਦਾ ਨਹੀਂ ਇਹਦੇ ਵਿੱਚ।
ਸਰ, ਇਹ ਮਾਮਲਾ ਪਾਰਟੀ ਹਾਈ ਕਮਾਂਡ ਦੇ ਧਿਆਨ 'ਚ ਲਿਆਂਦਾ ਗਿਆ ਜੀ,
ਪ੍ਰਧਾਨਗੀ ਦਾ ਰੌਲਾ ਬਹੁਤ ਕਿ
ਕਿਹੜਾ ਜੀ?
ਜਿਹੜਾ ਦਖਲਅੰਦਾਜ਼ੀ ਨੂੰ ਲੈ ਕੇ ਜਿਹੜਾ ਇਸ਼ੂ ਬਣਿਆ ਨਗਰ ਕੌਂਸਲ?
ਵੇਖੋ ਜੀ, ਦਖਲਅੰਦਾਜ਼ੀ ਦਾ ਤੇ ਅਸੀਂ ਤਦ ਲਿਆਈਏ ਨਾ ਜੇ ਸਾਨੂੰ ਕੋਈ ਹੋਵੇ ਵੀ ਦਖਲਅੰਦਾਜ਼ੀ ਕਰ ਰਿਹਾ। ਦਖਲਅੰਦਾਜ਼ੀ ਹੋਣੀ ਨਹੀਂ ਚਾਹੀਦੀ ਉਹਨਾਂ ਦੀ, ਕਿਉਂਕਿ ਉਹਨਾਂ ਦਾ ਹਲਕਾ ਜਿਹੜਾ ਵਾ ਪੱਟੀ ਆ, ਹਲਕਾ ਮੇਰਾ ਜਿਹੜਾ ਵਾ TarnTaran ਆ। ਸੋ ਜਿਹੜੇ ਐਮ ਸੀ ਨੇ ਉਹ ਸਾਰੇ ਜਿਹੜੇ TarnTaran ਹਲਕੇ ਦੇ ਵਿੱਚ ਉਹਨਾਂ ਨੇ ਨਗਰ ਕੌਂਸਲ ਦੇ ਐਮ ਸੀ ਦੇ ਤੌਰ 'ਤੇ ਕੰਮ ਕਰਨਾ ਵਾ, ਸੋ ਮੇਰਾ ਉਹਨਾਂ ਦੇ ਨਾਲ ਜ਼ਿਆਦਾ ਵਾਹ ਵਾ। ਸੋ ਇਸ ਕਰਕੇ ਕੋਈ ਲਾਲਜੀਤ ਭੁੱਲਰ ਦਾ ਕੋਈ ਬਣਦਾ ਨਹੀਂ ਗਾ ਕਿ ਇੱਥੇ ਆਣ ਕੇ ਦਖਲਅੰਦਾਜ਼ੀ ਕਰਨ।
ਉਹਨਾਂ ਦੋਸ਼ ਲਗਾਇਆ ਵਾ ਕਿ ਜਿਹੜੇ ਐਮ ਸੀ ਆ ਜਿਹੜੇ ਆ ਲਾਲਜੀਤ ਭੁੱਲਰ ਆਪਣਾ ਬਣਾਉਣਾ ਚਾਹੁੰਦੇ ਆ ਪ੍ਰਧਾਨ ਜਿਹੜਾ ਵੀ ਆਪਣਾ ਬੰਦਾ ਆਰੋਪ ਆ ਜੀ ਲਾਲਜੀਤ ਸਿੰਘ ਭੁੱਲਰ ਆ ਜੀ ਆਪਣੇ ਆਪਣੇ ਚਹੇਤੇ ਨੂੰ
ਕੁਝ ਐਮਸੀਆਂ ਦਾ ਆਰੋਪ ਆ ਕਿ ਜਿਹੜੇ ਲਾਲਜੀਤ ਭੁੱਲਰ ਆਪਣਾ ਧੜਾ ਇੱਥੇ ਸਥਾਪਿਤ ਕਰਨਾ ਚਾਹੁੰਦੇ, ਤਾਂ ਕਰਕੇ ਆਈ ਕਮੇਟੀ ਬਣਾਈ।
ਵੈਸੇ ਇਹ ਜ਼ਰੂਰ ਮੈਨੂੰ ਕੁਛ ਐਮ ਸੀਆਂ ਕੋਲ ਮੈਨੂੰ ਵੀ ਇਹ ਗੱਲ ਸੁਣਨ ਨੂੰ ਮਿਲੀ ਆ ਕਿ ਜਿਹੜੇ ਐਮ ਸੀ ਨੇ ਉਹ ਚੁਣ ਚੁਣਨਾ ਚਾਹੁੰਦੇ ਨੇ ਕਿ ਪੁਰਾਣਾ ਜਿਹੜਾ ਬੰਦਾ ਪਾਰਟੀ ਦੇ ਵਿੱਚ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ ਉਹਨਾਂ ਨੂੰ ਬਣਾਇਆ ਜਾਵੇ, ਅਤੇ ਜਿਹੜੇ ਬਾਹਰੋਂ ਲੋਕ ਨੇ ਉਹ ਉਹ ਜ਼ਰੂਰ ਵੀ ਕੋਈ ਨਵਾਂ ਬੰਦਾ ਲਿਆ ਕੇ ਅਤੇ ਅੱਜ ਹੀ ਉਹਨੂੰ ਖੜ੍ਹਾ ਕਰਕੇ ਅਤੇ ਬਣਾਉਣਾ ਚਾਹੁੰਦੇ ਨੇ, ਜੋ ਕਿ ਮੈਂ ਸਮਝਦਾ ਗਲਤ ਹੈ। ਜੇ ਅਜਿਹੀ ਗੱਲ ਸੱਚੀ ਹੈ ਤਾਂ ਕਈ ਜਿਹੜੇ ਹੈਗੇ ਐਮ ਸੀ ਮੈਨੂੰ ਵੀ ਇਹ ਗੱਲ ਦੱਸਦੇ ਆ, ਪਰ ਇਹੋ ਜਿਹੀ ਦਖਲਅੰਦਾਜ਼ੀ ਜਿਹੜੀ ਆ ਜੇ ਹੋਵੇ ਵੀ ਤਾਂ ਨਹੀਂ ਚਾਹੀਦੀ। ਮੈਂ ਆਸ ਨਹੀਂ ਕਰਦਾ ਕਿ ਦੂਜੇ ਹਲਕੇ ਤੋਂ ਆਣ ਕੇ ਇਹੋ ਜਿਹੀ ਕੋਈ ਦਖਲਅੰਦਾਜ਼ੀ ਕਰੇ।
ਕੁਛ ਅਫਵਾਹਾਂ ਮਿਲ ਰਹੀਆਂ ਵੀ ਬਹੁਮਤ ਤੁਹਾਡੇ ਕੋਲ ਘੱਟ ਆ ਜਾਂ ਉਹਨਾਂ ਕੋਲ ਵੱਧ, ਕੋਈ ਕਾਰਨ ਹੈ ਕੋਈ ਇਸ ਤਰ੍ਹਾਂ?
ਮੋਟੀਆਂ
ਤੁਹਾਡੇ ਕੋਲ ਕਿੰਨੇ ਉਮੀਦਵਾਰ ਆ?
ਵੇਖੋ ਜੀ, ਮੇਰੇ ਕੋਲ ਤਾਂ ਬਹੁਮਤ ਦਾ ਕੋਈ ਸਵਾਲ ਹੀ ਨਹੀਂ ਗਾ। ਐਮ ਸੀ ਐਮ ਸੀਆਂ ਨੇ ਆਪਣਾ ਜਿਹੜਾ ਵਾ ਉਹ ਪ੍ਰਧਾਨ ਚੁਣਨਾ ਵਾ, ਇਹ ਤਾਂ ਐਮ ਸੀਆਂ ਦੀ ਖੁਸ਼ੀ ਆ ਜੀ, ਜਿਹਨੂੰ ਮਰਜ਼ੀ ਚੁਣਨ। ਮੇਰੇ ਬਹੁਮਤ ਦਾ ਤਾਂ ਕੋਈ ਸਵਾਲ ਨਹੀਂ, ਸਾਰੇ ਐਮ ਸੀ ਮੇਰੇ ਨਾਲ ਆ ਕਿਉਂਕਿ ਮੇਰੇ ਹਲਕੇ ਦੇ ਨੇ, ਸਾਰੇ ਮੈਨੂੰ ਪ੍ਰੇਮ ਪਿਆਰ ਨਾਲ ਮਿਲਦੇ ਕਰਦੇ ਆ, ਸਾਰੇ ਮੇਰੇ ਨਾਲ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਐਮ ਐਲ ਏ ਸਾਹਿਬ, ਇੱਕ ਇਹ ਵੀ ਰੋ- ਅਹ ਹਵਾ ਵੱਜਦੀ ਹੈ ਕਿ ਮੋਟੀਆਂ ਰਕਮਾਂ ਲੈ ਕੇ ਜਿਹੜਾ ਵਾ ਪ੍ਰਧਾਨ ਚੁਣਿਆ ਜਾਵੇ, ਕੋਈ ਇਹੋ ਜਿਹੀ ਗੱਲ ਸੱਚਾਈ ਹੈਗੀ ਇਹਦੇ ਵਿੱਚ?
ਵੇਖੋ ਜੀ, ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ। ਜਿਹੜਾ ਤੁਹਾਨੂੰ ਕਹਿੰਦਾ ਵਾ ਵੀ ਮੋਟੀਆਂ ਰਕਮਾਂ ਲੈ ਕੇ ਜਿਹੜਾ ਵਾ ਉਹ ਪ੍ਰਧਾਨ ਚੁਣ ਰਹੇ ਆ, ਉਹ ਉਸੇ ਨੂੰ ਪੁੱਛਣਾ ਚਾਹੀਦਾ ਵੀ ਕਿਹੜਾ ਉਹਨਾਂ ਕੋਲ ਮੋਟੀਆਂ ਰਕਮਾਂ ਲੈ ਰਿਹਾ ਵਾ, ਕਿਉਂ ਲਿਆ ਰਿਹਾ, ਕਿ ਕਿਉਂ ਉਹਨਾਂ ਨੂੰ ਜਿਹੜੀ ਆ ਲੋੜ ਪੈ ਰਹੀ ਹੈ ਦੇਣ ਦੀ, ਜਦੋਂ ਕਿ ਪ੍ਰਧਾਨ ਤੇ ਐਮਸੀਆਂ ਨੇ ਆਪਣੀ ਮੈਜੋਰਟੀ ਦੇ ਨਾਲ ਚੁਣਿਆ।
ਠੀਕ ਹੈ ਜੀ।
ਟਕਸਾਲੀ ਜਿਹੜਾ ਆਪਣਾ ਬੰਦਾ ਪੁਰਾਣੇ ਪਾਰਟੀਆਂ ਜੁੜੇ, ਉਹਨਾਂ ਪਹਿਲ ਦਿੱਤੀ ਜਾਊਗੀ ਇਸ ਤੋਂ?
ਹਾਂਜੀ, ਬਿਲਕੁਲ ਜੀ। ਮੈਂ ਵੇਖੋ ਜੀ ਇਹਦੇ ਵਿੱਚ ਬਿਲਕੁਲ ਇਸ ਹੱਕ ਦੇ ਵਿੱਚ ਹੈ ਕਿ ਜਿਹੜੇ ਸਾਡੇ ਲੰਮੇ ਸਮੇਂ ਤੋਂ ਪਾਰਟੀ ਦੇ ਵਿੱਚ ਸੇਵਾ ਕਰ ਰਹੇ ਨੇ ਐਮ ਸੀ, ਉਹਨਾਂ ਦੇ ਵਿੱਚੋਂ ਹੀ ਜਿਹੜਾ ਵਾ ਪ੍ਰਧਾਨ ਬਣਨਾ ਚਾਹੀਦਾ।
ਵੇਖੋ ਜੀ, ਸਾਡਾ ਸਮਰਥਨ ਇੱਕ ਚੰਗਾ ਪ੍ਰਧਾਨ ਬਣਾਉਣ ਤੇ ਜੀ। ਅਸੀਂ ਸਾਡੀ ਟੀਮ ਨੇ ਕਸ਼ਮੀਰ ਸਿੰਘ ਸੋਹਲ ਨੂੰ ਸਮਰਥਨ ਦਿੱਤਾ ਜੀ। ਅੱਠ ਸਾਡੇ ਕੌਂਸਲਰ ਹੈ ਜੀ। ਅਸੀਂ ਉਹਨੂੰ ਕਸ਼ਮੀਰ ਸਿੰਘ ਸੋਹਲ ਨੂੰ ਸਮਰਥਨ ਦਿੰਦੇ ਹਾਂ ਜੀ, ਤਾਂ ਕਿ ਸ਼ਹਿਰ ਦੇ ਜਿਹੜੇ ਕੰਮ ਆ ਰੁਕੇ ਆ ਵਿਕਾਸ ਦੇ, ਅੱਠ ਦਸ ਸਾਲ ਤੋਂ ਰੁਕੇ ਆ, ਤੇ ਉਹ ਹੋ ਸਕਣ। ਸਾਡੇ ਗਰੁੱਪ ਨੇ ਫੈਸਲਾ ਕੀਤਾ ਜੀ, ਤੇ ਮੈਂ ਤੇ ਖੈਰ ਇਹ ਚਾਹੂੰਗਾ ਵੀ ਇਹ ਫੈਸਲਾ ਨਾ ਕਿ ਕੋਈ ਵਿਧਾਇਕ, ਨਾ ਕੋਈ ਮੰਤਰੀ, ਇਹ ਸ਼ਹਿਰ ਵਾਸੀਆਂ ਦਾ ਫੈਸਲਾ। ਸ਼ਹਿਰ ਵਾਸੀਆਂ ਨੇ ਪੱਚੀ ਕੌਂਸਲਰ ਸਾਨੂੰ ਚੁਣਤੇ ਆ, ਤੇ ਮ- ਮੇਰਾ ਨਹੀਂ ਖਿਆਲ ਵੀ ਸਾਡਾ ਗਰੁੱਪ ਵੀ ਵਿੱਚ ਕੋਈ ਦਖਲਅੰਦਾਜ਼ੀ ਦੇਣੀ ਚਾਹੂਗਾ। ਅਸੀਂ ਚਾਹੁੰਦੇ ਕਿ ਜਿਹੜੇ ਪੱਚੀ ਕੌਂਸਲਰ ਹੈ ਇਹ ਫੈਸਲਾ ਕਰਨ ਵੀ ਤੁਸੀਂ ਕਿਹਨੂੰ ਪ੍ਰਧਾਨ ਬਣਾਉਣਾ, ਨਾ ਕਿ ਕੋਈ ਸਿਆਸੀ ਧਿਰ, ਨਾ ਕੋਈ ਅਹੁਦੇਦਾਰ ਵਿੱਚ ਇਹਦੇ ਦਖਲਅੰਦਾਜ਼ੀ ਦੇਵੇ। ਇਹ ਫੈਸਲਾ ਦੇ ਜਿਹੜੇ ਚੁਣੇ ਹੋਏ ਪੱਚੀ, ਲੋਕਤੰਤਰ ਦੀ ਜੋ ਪਰਿਭਾਸ਼ਾ ਆ ਮੇਰੇ ਮੁਤਾਬਕ, ਤੇ ਸਾਡੇ ਗਰੁੱਪ ਨੇ ਤੇ ਬਹਿ ਕੇ ਇਹੋ ਹੀ ਫੈਸਲਾ ਕੀਤਾ ਵੀ ਇਹ ਪੱਚੀ ਜਣੇ ਹੀ ਫੈਸਲਾ ਕਰਨ, ਨਾ ਕਿ ਕੋਈ ਸਿਆਸੀ ਧਿਰ ਜਾਂ ਨਾ ਕਿ ਅਸੀਂ ਆਜ਼ਾਦ ਗਰੁੱਪ 'ਚ। ਅਸੀਂ ਆਜ਼ਾਦ ਗਰੁੱਪ ਲੋਕਾਂ ਦੀ ਭਲਾਈ ਵਾਸਤੇ ਆ, ਆਪਣੀ ਹੋਂਦ ਦੀ ਲੜਾਈ ਲਈ ਨਹੀਂ। ਇਹ ਫੈਸਲਾ ਪੱਚੀ ਕੌਂਸਲਰਾਂ ਦਾ ਹੋਣਾ ਚਾਹੀਦਾ, ਨਾ ਹਲਕਾ ਵਿਧਾਇਕ, ਨਾ ਮੰਤਰੀ, ਨਾ ਕੋਈ ਸਰਕਾਰੀ ਦਰਬਾਰੇ। ਇਹ ਫੈਸਲਾ ਲੋਕਤੰਤਰ ਦੇ ਤਰੀਕੇ ਨਾਲ ਮੇਰੇ ਖਿਆਲ ਤੇ ਪੱਚੀ ਜਿਹੜੇ ਕੌਂਸਲਰ ਆ ਉਹ ਆਪਣਾ ਪ੍ਰਧਾਨ ਚੁਣਨ ਤੇ ਵਧੀਆ ਗੱਲ, ਉਹ ਚੰਗਾ ਪ੍ਰਧਾਨ ਚੁਣਨ ਜੀ।
ਪ੍ਰਧਾਨਗੀ ਨੂੰ ਪ੍ਰਧਾਨਗੀ ਨੂੰ ਲੈ ਕੇ ਮੋਟੀਆਂ ਰਕਮਾਂ ਦੀ ਗੱਲ ਸਾਹਮਣੇ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਅਠਾਰਾਂ ਜਿਹੜੇ ਹੈਗੇ ਆ ਕੈਂਡੀਡੇਟ ਆ, ਸਾਰੇ ਅਸੀਂ ਇਕੱਠੇ ਆ ਤੇ ਅਠਾਰਾਂ ਜਣਿਆਂ ਦਾ ਸਾਡੇ ਨਾਲ ਅਸੀਂ ਆਪਸ ਵਿੱਚ ਬਹੁਮਤ ਆ ਤੇ ਡਾਕਟਰ ਕਸ਼ਮੀਰ, ਮਾਨਯੋਗ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਗਵਾਈ ਦੇ ਵਿੱਚ ਅਸੀਂ ਉਹ ਜਿਹਨੂੰ ਵੀ ਕਿਸੇ ਨੂੰ ਵੀ ਅਠਾਰਾਂ ਚੋਂ ਜਿਹਨੂੰ ਵੀ ਪ੍ਰਧਾਨ ਬਣਾਉਣ, ਅਸੀਂ ਸਾਰੇ ਉਸ ਚੀਜ਼ ਨਾਲ ਸਹਿਮਤ ਆ ਤੇ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਉਹ ਚੱਲ ਰਹੇ ਆ ਜੀ।
ਪਰਵਾਸਾ ਜਿਹੜੀ ਅੱਜ ਦੀ ਚੋਣ ਰੱਦ ਹੋਈ ਹੈ ਅਹ ਪ੍ਰਧਾਨ ਦੀ ਚੋਣ ਰੱਦ ਹੋਈ, ਕਿਹਨਾਂ ਕਾਰਨਾਂ ਕਰਕੇ ਰੱਦ ਹੋਈ, ਕੀ ਕਰਦੇ ਆ ਇਹੋ ਜਿਹਾ?
ਵੇਖੋ ਜੀ, ਕੋਈ ਸ਼ਰਾਰਤੀ ਅਨਸਰ ਆ ਜਿਨ੍ਹਾਂ ਦੇ ਵਿੱਚ ਦੋ ਦਿਨ ਪਹਿਲਾਂ ਹੀ ਅਕਾਲੀ ਦਲ ਛੱਡ ਕੇ ਆਏ ਆ ਬੰਦੇ, ਉਹ ਰਾਤੋਂ ਰਾਤ ਆ ਕੇ ਤੇ ਕਮੇਟੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਤੇ ਸ਼ਹਿਰ ਦੇ ਵਿੱਚ ਜਿਹੜੀ ਆ ਗੁੰਡਾਗਰਦੀ ਕਰਨੀ ਚਾਹੁੰਦੇ ਆ। ਤੇ ਸਾਡੇ ਡਾਕਟਰ ਕਸ਼ਮੀਰ ਸਿੰਘ ਸੋਹਲ ਇੱਕ ਇਮਾਨਦਾਰ ਤੇ ਮੈਂ ਨਾ ਬੇਦਾਗ ਆਦ- ਹੈਗੇ ਆ ਸਾਡੇ ਐਮਐਲਏ ਆ। ਜਦੋਂ ਦੇ ਸਾਡੇ ਐਮਐਲਏ ਸਾਹਿਬ ਬਣੇ, ਮੈਨੂੰ ਲੱਗਦਾ ਸ਼ਹਿਰ ਦੇ ਵਿੱਚ ਇੱਕ ਵੀ ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੋਇਆ। ਬੜੀ ਸਾਫ਼ ਸੁਥਰੀ ਸਾਡੀ ਰਾਜਨੀਤੀ ਚੱਲ ਰਹੀ ਆ, ਜਿਹਨੂੰ ਕਿ ਆ ਕੇ ਇਹ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਖਰਾਬੀ ਕੀਤੀ ਗਈ ਆ ਤੇ ਉਹਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ। ਮੈਂ ਇਸ ਚੀਜ਼ ਦੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਕੋ ਤੇ ਪ੍ਰਧਾਨ ਅਮਨ ਅਰੋੜਾ ਜੀ ਕੋ ਵੀ ਮੰਗ ਕਰਦਾ ਵਾਂ ਵੀ ਬਾਹਰੀ ਹਲਕਿਆਂ ਦੇ ਜਿਹੜੇ ਵਿਧਾਇਕ ਆ ਜਾਂ ਮੰਤਰੀ ਆ, ਉਹ ਸਾਡੇ ਹਲਕੇ ਦੇ ਵਿੱਚ ਆ ਕੇ ਦਖਲਅੰਦਾਜ਼ੀ ਨਾ ਕਰਨ, ਕਿਉਂਕਿ ਇੱਦਾਂ ਦਖਲਅੰਦਾਜ਼ੀ ਕਰਨਾ ਪਾਰਟੀ ਦੇ ਵਿੱਚ ਫੁੱਟ ਪੈਂਦੀ ਆ ਤੇ ਪਾਰਟੀ ਦਾ ਗ੍ਰਾਫ ਜਿਹੜਾ ਉਹ ਥੱਲੇ ਡਿੱਗਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।